ਇਹ ਰਾਬਤਾ ਨੂੰ ਤੁਹਾਡੀ ਜਮਨ ਵਾਲੀ ਬਾਤ ਦਾ ਵਾਸਤਾ ਸਾਡੀ ਵੀਡੀਓ ਸ਼ੇਅਰ ਕਰ ਕਰੋ ਤੁਹਾਡੀ ਬੜੀ ਮਿਹਰਬਾਨੀ ਤੇਰਾ ਫਸ ਗਿਆ ਤੇ ਮਜਬੂਰੀ ਆ ਸਾਡੀ ਵੀਡੀਓ ਸ਼ੇਅਰ ਕਰ ਜਿਹੜਾ ਤਾਂ ਕਿ ਸਾਡੇ ਮਾਪਿਓ ਤੱਕ ਜਾਏ ਸਾਡੀ ਵੀਡੀਓ ਤੁਹਾਨੂੰ ਵਾਪਸ ਬੁਲਾ ਲੈਣ ਤੱਕ ਸਾਡੇ ਤੇ ਕਿਹੜਾ ਜ਼ੁਲਮ ਹੋ ਰਿਹਾ ਤੁਹਾਡੀ ਬੜੀ ਬੜੀ ਮਿਹਰਬਾਨੀ ਹੋਵੇਗੀ ਤੁਹਾਨੂੰ ਵਾਸਤਾ ਇਹ ਰਾਬਤਾ ਫਸ ਗਿਆ ਤੇ ਮਜਬੂਰ ਹੋ ਗਿਆ ਪਾਸ ਬਣਾਉਣ ਲਈ ਜਾਨੇ ਮਾਪੇ ਮਾਪੇ ਉਹ ਜੱਗਾ ਬੁਰਾਣ ਦੇ ਤੇ ਯਾਰਾ ਗੱਲ ਗੱਲ ਤੇ ਮਾਦੇ ਸਾਡੇ ਪਾਸਪੋਰਟ ਵੀ ਸਾਰੇ ਫਾੜ ਗਏ ਆਉਟ ਪਾਸ ਬਣਾਣਗੇ ਤੇਰੇ ਕਿੱਧਰ ਵਾਪਸ ਆ ਰਹੇ ਨੇ ਤੇਰੇਲੇ ਵੀ ਆਲੇ ਬਾਬਾ ਚੋਕ ਨਾਲ ਗਏ ਹੋ ਤੇਰਾ ਕੱਖ ਨਹੀਂ ਹੋਣ ਲਗਾ ਤੁਹਾਡੇ ਇੱਕ ਸ਼ੇਅਰ ਕਰਨੇ ਨਾਲ ਮਿਹਰਬਾਨੀ ਹੋਵੇਗੀ ਤੁਹਾਡੀ ਕੋਈ ਬੂਰਾ ਸਾਡੀ ਮਜਬੂਰੀ ਸਮਝੋ ਤੁਸੀਂ ਲੋਕ ਸਾਡੇ ਤੇ ਹੱਸਦੇ ਹੋ ਬੇਗਾ ਲੈ ਬਾਤ ਹੀ ਬਹੁਤ ਯਾਦ ਆ ਰਹੀ ਹੈ ਮੁੰਡੇ ਦੀ ਗੱਲ ਬਾਤ ਹੀ ਹੁੰਦੀ ਪੁੱਤਰ ਨਾ ਜਾ ਮਾਨੂੰ ਕੀ ਪਤਾ ਉਹਨਾਂ ਦੇ ਕਰਕੇ ਆਏ ਆ ਇੱਥੇ ਤੇ ਚਲੋ ਉਹਨਾਂ ਦੇ ਲਾਜ਼ ਸੈੱਟ ਹੋ ਜਾਣਗੇ